ਬੱਚੇ ਹਰ ਇੱਕ ਨੂੰ ਚੰਗੇ ਲੱਗਦੇ ਹਨ ਤੇ ਹਰ ਇੱਕ ਦੀ ਦਿਲੀ ਤਮੰਨਾ ਇਹ ਹੁੰਦੀ ਹੈ ਕਿ ਵਿਆਹ ਤੋਂ ਬਾਅਦ ਜਲਦੀ ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਹੋਵੇ, ਕਿਉਂਕਿ ਜੇ 2-4 ਸਾਲ ਲੰਘ ਜਾਣ ਤਾਂ ਬਹੁਤ ਔਖਾ ਹੋ ਜਾਂਦਾ। ਉਸ ਤੋਂ ਬਾਅਦ ਬੱਚਾ ਹੋਣ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆ ਜਾਂਦੀਆਂ ਹਨ। ਜਦੋਂ ਕੋਈ ਔਰਤ ਗਰਭਵਤੀ ਹੁੰਦੀ ਹੈ ਤਾਂ ਫਿਰ ਸਾਡੇ ਦਿਲ ਵਿੱਚ ਇਹੀ ਸਵਾਲ ਉੱਠਦੇ ਹਨ ਕਿ ਇਸ ਦੇ ਪੇਟ ਵਿੱਚ ਕੀ ਪਲ ਰਿਹਾ ਹੈ, ਬੱਚਾ ਲੜਕੀ ਹੋਵੇਗੀ ਜਾਂ ਲੜਕਾ। ਅੱਜ ਕੱਲ੍ਹ ਲੜਕੀ ਦੀ ਤੇ ਲੜਕੇ ਦੇ ਵਿੱਚ ਕੋਈ ਫਰਕ ਨਹੀਂ ਸਮਝਿਆ ਜਾਂਦਾ, ਪਰ ਫਿਰ ਵੀ ਸਾਡੇ ਅੰਦਰ ਇਹ ਸਵਾਲ ਹੁੰਦਾ ਹੈ ਕਿ ਜੇ ਲੜਕੀ ਹੋਵੇਗੀ ਤਾਂ ਅਸੀਂ ਲੜਕਿਆਂ ਵਾਲੇ ਕੱਪੜੇ ਖਰੀਦ ਕੇ ਰੱਖ ਲਵਾਂਗੇ, ਲੜਕੀਆਂ ਵਾਲੇ ਸੋਹਣੇ ਸੋਹਣੇ ਨਾਮ ਆਪਣੇ ਦਿਮਾਗ ਵਿੱਚ ਸੋਚਾਂਗੇ। ਜੇ ਲੜਕਾ ਹੋਵੇਗਾ ਤਾਂ ਅਸੀਂ ਲੜਕੇ ਵਾਲੀਆਂ ਮਹਿੰਗੀਆਂ ਚੀਜ਼ਾਂ ਖਰੀਦ ਕੇ ਰੱਖਾਂਗੇ ਤੇ ਲੜਕਿਆਂ ਵਾਲੇ ਨਾਮ ਸੋਚ ਕੇ ਰੱਖਾਂਗੇ। ਵੈਸੇ ਤਾਂ ਇਹ ਸਭ ਕੁਝ ਕੁਦਰਤ ਦੀ ਹੱਥ ਹੁੰਦਾ ਹੈ, ਪਰ ਪੁਰਾਣੇ ਬਜ਼ੁਰਗ ਜੋ ਨਿਸ਼ਾਨੀਆਂ ਦੱਸਦੇ ਹੁੰਦੇ ਸੀ ਉਹਨਾਂ ਨੇ ਬਿਲਕੁਲ ਸੱਚ ਸਾਬਤ ਹੁੰਦੀਆਂ ਸੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਗਰਭ ਵਿੱਚ ਪਲ ਰਹੇ ਬੱਚੇ ਦੀ ਪਹਿਚਾਣ ਕਰਨ ਲਈ ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਬੱਚਾ ਲੜਕਾ ਹੋਵੇਗਾ ਜਾਂ ਲੜਕੀ। ਆਓ ਤੁਹਾਡੇ ਨਾਲ ਉਹ ਨਿਸ਼ਾਨੀਆਂ ਸਾਂਝੀਆਂ ਕਰਦੇ ਹਾਂ। ਨੰਬਰ 1, ਜਦੋਂ ਕਿਸੇ ਔਰਤ ਦਾ ਮਿੱਠਾ ਖਾਣ ਨੂੰ ਘੱਟ ਦਿਲ ਕਰੇ ਅਤੇ ਨਮਕੀਨ ਚੀਜ਼ਾਂ ਖਾਣ ਨੂੰ ਵੱਧ ਦਿਲ ਕਰੇ, ਜਿਵੇਂ ਕਿ ਪਕੌੜੇ, ਭੁਜੀਆ, ਅਚਾਰ, ਤਾਂ ਸਮਝੋ ਔਰਤ ਦੇ ਪੇਟ ਵਿੱਚ ਪਲ ਰਿਹਾ ਬੱਚਾ ਲੜਕਾ ਹੈ। ਨੰਬਰ 2, ਜੇਕਰ ਗਰਭਵਤੀ ਔਰਤ ਦਾ ਪੇਟ ਤਿੱਖਾ ਤੇ ਨੀਚੇ ਵਾਲੇ ਪਾਸੇ ਨੂੰ ਜ਼ਿਆਦਾ ਹੋਵੇ ਤਾਂ ਸਮਝੋ ਗਰਭ ਵਿੱਚ ਲੜਕਾ ਪਲ ਰਿਹਾ ਹੈ। ਜੇਕਰ ਔਰਤਾਂ ਦਾ ਪੇਟ ਗੋਲ ਤੇ ਉੱਪਰ ਵੱਲ ਜ਼ਿਆਦਾ ਹੋਵੇ ਤਾਂ ਸਮਝੋ ਲੜਕੀ ਪਲ ਰਹੀ। ਨੰਬਰ 3, ਜੇਕਰ ਕੋਈ ਔਰਤ ਗਰਭਵਤੀ ਹੋਣ ਤੋਂ ਬਾਅਦ ਥੱਕੀ ਥੱਕੀ ਮਹਿਸੂਸ ਕਰੇ ਤਾਂ ਸਮਝੋ ਉਸਦੇ ਘਰ ਵਿੱਚ ਕੰਨਿਆ ਆਉਣ ਵਾਲੀ ਹੈ। ਜੇਕਰ ਔਰਤ ਆਪਣੇ ਆਪ ਨੂੰ ਐਕਟਿਵ ਮਹਿਸੂਸ ਕਰੇ ਤਾਂ ਸਮਝੋ ਉਸਦੇ ਘਰ ਵਿੱਚ ਪੁੱਤਰ ਆਉਣ ਵਾਲਾ ਹੈ। ਨੰਬਰ 4, ਜੇਕਰ ਗਰਭਵਤੀ ਔਰਤ ਦੇ ਚਿਹਰੇ ਤੇ ਛਾਈਆਂ ਜਾਂ ਫਿਰ ਫਿੰਸੀਆਂ ਨਿਕਲ ਆਉਣ ਤਾਂ ਇਹ ਬੇਟੀ ਹੋਣ ਦੀਆਂ ਨਿਸ਼ਾਨੀਆਂ ਹੁੰਦੀਆਂ ਹਨ। ਇਸ ਦੇ ਉਲਟ ਜੇਕਰ ਗਰਭਵਤੀ ਔਰਤ ਦਾ ਚਿਹਰਾ ਚਮਕਦਾਰ, ਗੋਰਾ ਤੇ ਵਾਲ ਵੀ ਚਮਕਦਾਰ ਹੋਣ ਤਾਂ ਸਮਝੋ ਕਿ ਹੁਣ ਉਸ ਘਰ ਵਿੱਚ ਬੇਟਾ ਹੋਣ ਵਾਲਾ ਹੈ। ਨੰਬਰ 5, ਜੇਕਰ ਔਰਤ ਦੇ ਪੇਟ ਵਿੱਚ ਪਲ ਰਿਹਾ ਬੱਚਾ ਜ਼ਿਆਦਾ ਹਿਲਜੁਲ ਕਰਦਾ ਹੈ, ਜ਼ਿਆਦਾ ਆਪਣੀਆਂ ਲੱਤਾਂ ਬਾਹਾਂ ਮਾਰਦਾ ਹੈ ਤਾਂ ਸਮਝੋ ਬੇਟਾ ਹੈ। ਜੇਕਰ ਬੱਚਾ ਅਜਿਹੇ ਲੱਛਣ ਘੱਟ ਕਰਦਾ ਹੈ ਤਾਂ ਸਮਝੋ ਬੇਟੀ ਹੈ। ਜੇਕਰ ਔਰਤ ਦੇ ਗਰਭ ਅਵਸਥਾ ਦੌਰਾਨ ਪੈਰਾਂ ਦਾ ਤਾਪਮਾਨ ਆਮ ਨਾਲੋਂ ਘੱਟ ਰਹੇ, ਯਾਨੀ ਕਿ ਪੈਰ ਠੰਡੇ ਰਹਿਣ, ਤਾਂ ਸਮਝੋ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਹੋਣ ਵਾਲੀ ਹੈ। ਤੇ ਜੇਕਰ ਤੁਹਾਡੇ ਪੈਰ ਨਾਰਮਲ ਰਹਿਣ ਤੇ ਪੈਰਾਂ ਦੀ ਹਲਕੀ ਹਲਕੀ ਸੋਜਨ ਹੋਵੇ, ਤਾਂ ਸਮਝੋ ਤੁਹਾਡੇ ਘਰ ਬੇਟੀ ਹੋਣ ਵਾਲੀ। ਨੰਬਰ 7, ਜੇਕਰ ਗਰਭਵਤੀ ਔਰਤ ਸੱਜੇ ਪਾਸੇ ਕਰਵਟ ਲੈ ਕੇ ਜ਼ਿਆਦਾ ਸੌਂਦੀ ਹੈ, ਤਾਂ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਡੇ ਘਰ ਪੁੱਤਰ ਦੀ ਪ੍ਰਾਪਤੀ ਹੋਣ ਵਾਲੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਸੱਜੇ ਪਾਸੇ ਜ਼ਿਆਦਾ ਪੈਣ ਨਾਲ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਜਿਹੜੀਆਂ ਔਰਤਾਂ ਆਪਣੇ ਘਰ ਵਿੱਚ ਪੁੱਤਰ ਦੀ ਪ੍ਰਾਪਤੀ ਚਾਹੁੰਦੀਆਂ ਹਨ, ਉਹ ਸੱਜੇ ਪਾਸੇ ਕਰਵਟ ਲੈ ਕੇ ਜ਼ਿਆਦਾ ਪੈਣ ਦੀ ਕੋਸ਼ਿਸ਼ ਕਰਨ। ਤੁਹਾਡੇ ਇਸ ਬਾਰੇ ਕੀ ਕੀ ਵਿਚਾਰ ਹਨ? ਪੁਰਾਣੀਆਂ ਬਜ਼ੁਰਗਾਂ ਜੋ ਦਾਦੀਆਂ ਨਾਨੀਆਂ ਨੇ ਨਿਸ਼ਾਨੀਆਂ ਦੱਸੀਆਂ ਹਨ, ਜੇ ਤੁਹਾਨੂੰ ਪਤਾ ਹੈ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ।